মা <problemaslly> ਜੀ ਸਿੰਘ ਜੀ ਤੁਹਾਡੀ ਬੇਟੀ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਅਮਰੀਕਾ ਗਈ ਨਾ ਤੇ ਕਿਸ ਤਰ੍ਹਾਂ ਉਹਦੀ ਹਾਦਸੇ ਦੀ ਮੌਤ ਹੋ ਗਈ ਗੱਲ ਕੋਈ ਉਹਨੂੰ ਗਏ ਨੂੰ 2019 ਦਾ ਗਿਆ ਸੀ ਜੀ ਤੇ 22 ਸਾਲ ਦੀ ਉਮਰ ਹੋ ਗਈ ਤੇ ਮਾਮਾ ਹਾਲਸਾ ਕਿਹਦਾ ਸੀ ਸੀ ਇਸ ਸਮਾਂ ਅਮਰੀਕਾ ਗਈ ਉਹਨੂੰ ਕੋਈ ਪਤਾ ਲੱਗਦਾ ਜੀ ਬੇਟੇ ਨੇ ਇਸ ਤਰ੍ਹਾਂ ਹਾਦਸਾ ਵਾਪਰਿਆ ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ ਕੀ ਕਾਰਨ ਕੀ ਸੀਗਾ ਕਿਸ ਤਰ੍ਹਾਂ ਹੋਈ ਇਹ ਦੇਖੋ ਜੀ ਰੈਂਟੂ ਡੈਂਟ ਚੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨਾ ਪਿਆ ਇਹਨੇ ਪਾਣੀ 'ਚ ਹਿਸਾਲ ਮਾਰਤੀ ਪਾਣੀ ਡੂੰਗਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਤੋਂ ਨਿਕਲਿਆ ਨਹੀਂ ਤੇ ਫੇ ਮਤਲਬ ਉਹਨਾਂ ਪੁਲਸ ਵਾਲੇ ਬੁਲਾਏ ਪੁਲਸ ਵਾਲੇ ਬੁਲਾ ਕੇ ਤੇ ਫੇ ਮਤਲਬ ਪੁਲਸ ਵਾਲਿਆਂ ਨੇ ਕੱਟਿਆ ਹੁਣ ਰਾਤ ਪਤਾ ਲੱਗਿਆ ਹਾਂਜੀ ਰਾਤ ਪਤਾ ਲੱਗਿਆ ਆਸ ਕੋਲੋਂ ਗੱਲਬਾਤ ਵੀ ਕੀਤੀ। ਰਾਤ ਦੇ ਪਸੋਂ ਉਹੀ ਰਾਤ ਨੂੰ 11 ਵਜੇ 11 ਵਜੇ ਡੇਲੀ ਫੋਨ ਹੁੰਦਾ ਹੀ ਰਾਤ ਨੂੰ। ਕੀ ਜਾਂਦਾ ਜੀ? ਮੇਰੇ ਠੀਕ ਠਾਕ ਕੰਮ ਤੇ ਜਾਂਦਾ ਠੀਕ ਠਾਕ। ਮਨੋਂ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਰੈਸਟੋਰੈਂਟ ਤੇ ਕੰਮ ਜਾਂਦਾ ਹੈ। ਲੋਤਾ ਬਿਟਾ ਸੀ। ਹਾਂਜੀ। ਲੋਤਾ ਬਿਟਾ ਸੀ। ਹਾਂਜੀ ਲੋਪਾ ਹਾਂਜੀ। ਕੀ ਮੰਗ ਕਰਦੇ ਹੋ 50 ਸਰਕਾਰ ਤੋਂ ਕੇਂਦਰ ਸਰਕਾਰ ਤੋਂ? ਗਾਵਸਰ ਆਪਕੋ ਇਹ ਹੀ ਮੰਗ ਕਰਤੇ ਆ ਮਨਹਾ ਦੀ ਡੈਡ ਬੋਡੀਾਨੂੰ ਮਿਲ ਜਾਣੀ ਚਾਹੀਦੀ ਤੁਹਾਡਾ ਬੇਟੇ ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ ਪਰਸੋਂ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚਲਾਕਿਆ ਮੈਂ ਕੱਲੂ ਫੋਨ ਕਰੂੰਗਾ ਹੁਣ ਮੈਂ ਬੀਜੀ ਆ ਕੱਲ ਨਹੀਂ ਕਰਨਾ ਗੱਲ ਹੋਈ ਪਰਸੋਂ ਹੋਈ 11:30 ਵਜੇ ਗੱਲ ਹੂੰ ਉਸ ਤੋਂ ਬਾਅਦ ਕੱਲ ਨਹੀਂ ਫੋਨ ਆਇਆ ਰਾਤ ਪਤਾ ਲੱਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕੇ ਕੇਸ ਹੋ ਗਿਆ ਇਹ ਦੱਸ ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈਡ ਬੋਡੀ ਇੱਥੇ ਲਿਆ ਦਿਓ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਉਹ ਮੇਰਾ ਪੁੱਤ ਨਹੀਂ ਲੱਭਣਾ ਕਿੰਨੀ ਕਲੋਤਾ ਬੇਟਾ ਸੀ ਤੁਹਾਡਾ ਹਾਂਜੀ ਇਹ ਕਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਫਿਰ ਬਾਹਰ ਹੈ ਉਹ ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਕੇ ਇਹਨੂੰ ਬੀਟੀ ਜੀ ਕਿੰਨੀ ਹੁੰਦੀ ਹੈ 23 ਸਾਲ ਉਮਰ ਹੈ ਇਹ ਮੇ ਲਈ ਭਾਈ ਸਾਲਾਂ ਤੁਸੀਂ ਹਮ ਬੜਾ ਵਿਆਹ ਦਾ ਕੋ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ ਨਹੀਂ ਅਜੇ ਤੁਸੀਂ ਕਰਦੇ ਸੀ ਉੱਥੇ ਅਗਲੇ ਸੀ ਕੰਮ ਹਜੇ ਨਹੀਂ ਆਇਆ ਅਜੇ ਚਾਉਣੇ ਸੀ ਕੰਮ ਤੋਂ 2-3 ਸਾਲ ਹੁੰਦਾ ਮੈਂ ਲਾ ਕੇ ਫੇਰ ਆਉਣਾ ਹੈ ਮੰਪ੍ਰੀ ਤੁਹਾਡਾ ਬ੍ਰਦਰਸ ਹਾਂਜੀ ਮੇਰਾ ਬੋਦਰ ਵੀਰ ਹਾਂਜੀ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ ਕੱਲ ਰਾਤ ਪਤਾ ਲੱਗਾ ਸਾਨੂੰ 11 ਵਜੇ ਕਿਸ ਤਰ੍ਹਾਂ ਪਤਾ ਲੱਗਾ ਉਹ ਜਿਹੜੇ ਡਿਉਂਟੀ ਵਾਲੇ ਸੀਗੇ ਉਹਨਾਂ ਨੇ ਰੱਖਿਆ ਈ ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ ਤੇ ਤੁਹਾਡਾ ਪਿੰਨ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਵਧੀਆ ਹੀਗਾ ਮਤਲਬ ਕੋਈ ਹਰਕਤ ਨਹੀਂ ਹੈ ਕੋ ਦੂਸਰੇ ਨਾਲ ਸੀ ਫੋਨ ਤੇ ਗੱਲਬਾਤ ਹੋਣੀ ਸੀਗੀ ਠੀਕ ਹੈ ਜੀ ਧੰਨਵਾਦ ਸਾਨੂੰ ਕੋਸ਼ਿਸ਼ ਨਹੀਂ ਠੀਕਾ ਕੀ ਜਲਦੀ ਹੋਰ ਕੋਈ ਫਾਲਤੂ ਬਾਲ ਨਹੀਂ ਕਰਦੇ। ਜੀ ਮੰਨ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੇ ਡੈੱਡਬੋਰਡ ਸੀ ਤੇ ਜਿੱਥੇ ਇੱਥੇ ਲਈ ਜਾਵੇ। ਅਈਓ ਤਾਂ ਮੋ ਦੇਖੇ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਹੋ ਪਿੱਤਾ ਜਾਵੇਗਾ। ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਹੋ ਗਈ। ਤਿੰਨ ਘਟਨਾ ਵਾਇਸ ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਹੋਈਆਂ ਜੀ ਦੋ ਅਮਰੀਕਾ ਦੇ ਵਿੱਚ ਸੀ ਫਰਾਂਸ ਵਿੱਚ ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਟਲ ਸੈਟਰ ਦੇ ਵਿੱਚ ਇਹ ਕਾਕੇ ਦੀ ਮਲੜ ਡੈਪ ਹੋ ਗਈ ਹੈ। ਤੇ ਬਹੁਤ ਮਦਭਾਗੀ। ਦਾ ਦੀ ਜੀ ਹਾਲਤ ਹੈ ਪਰਿਵਾਰ ਦੀ ਮਿਲ ਜੁਲੀ ਹਾਲਤ ਹੈਗੀ ਆ ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਆਰਮੀ ਜੋ ਰਿਟਾਇਰ ਆ ਤੇ ਚਲੋ ਠੀਕ ਠਾਕ ਹੈ ਚਲੋ ਥੋੜੀ ਬੋਦੀ ਉਹਨੇ ਵੀ ਕਾਕੇ ਨੇ ਵੀ ਕਾਰ ਕਮਾਈ ਕੀਤੀ ਹੋਊਗੀ ਥੋੜਾ ਬਹੁਤ ਪਰ ਹੁਣ ਇਸ ਵੇਲੇ ਚਲੋ ਉਹਨਾਂ ਤੇ ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਆ ਵੀ ਕੇਂਦਰ ਸਰਕਾਰ ਸਰਕਾਰ ਕੋਲ ਤੇ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਰੈਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ ਕਿਉਂਕਿ ਪਰਿਵਾਰ ਉਹਦੀ ਅੰਤਮ ਕਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣ ਆਪਣੇ ਹੱਥੀਂ ਤੇ ਮਤਲਬ ਇਹੋ ਹੀ ਹੋਣਾ